ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਅੱਜ ਫੇਰ ਲਾਇਆ ਪਾਣੀ ਅੱਗੇ ਤੇ ਇੱਧਰ ਦੇਖੋ ਚੰਦ ਚੜ੍ਹ ਗਿਆ, ਚੰਨ ਚੜ੍ਹ ਗਿਆ। ਇੱਧਰ ਦੀ ਆਪਾਂ ਲੰਘਾਈ ਸੀ ਪਾਇਪਲਇਨ ਤੇ ਉਧਰ ਦੀ ਪੈ ਗਿਆ ਘੋਰ। ਆਹ ਦੇਖੋ, ਪਿਆ ਸੀ, ਪਏ ਦੇ ਵਿੱਚੋਂ ਦੀ ਲੰਘ ਗਈ। ਚਲੋ ਇਹਨੂੰ ਪਾਣੀ ਲਾਉਣਾ ਸੀ ਆਪਾਂ ਤੇ ਚਲੋ ਚੰਗਾ ਹੋ ਗਿਆ। ਹਾਲੀ ਇਹਨੂੰ ਦਵਾਈ ਨਹੀਂ ਰੱਬ ਵੱਲੋਂ ਰਾਤੀਂ ਪਾਈ, ਹੁਣ ਪਾਉਣ ਲੱਗੇ ਆਂ। ਰਾਤੀਂ ਦਵਾਈ ਤਾਂ ਨਹੀਂ ਪਾਈ ਵੀ ਸਵੇਰੇ ਪਾਵਾਂਗੇ। ਤੇ ਚੰਗੇ ਰਹੇ, ਇਹਨੂੰ ਦਵਾਈ ਨਹੀਂ ਰਾਤੀਂ ਪਾਈ। ਹੁਣ ਖਲੋ ਜਾ ਥੱਲੇ, ਵਿੱਚ ਵੜ ਕੇ ਵੇਖ ਭਲਾ ਕਿੰਨਾ ਡੂੰਘਾ ਪਹਿਲਾਂ। ਤੇ ਲੱਗੇ ਹੋਣੀ ਸਹਿਜ ਹੋਣੀ ਵਿੱਚ ਵੜ। ਉਹ ਤੁਹਾਡੀ ਨੂੰ, ਦੂਜੀ ਲੱਤ ਤੇ ਵੜ। ਉਹ ਤੁਹਾਡੀ ਨੂੰ, ਇੰਨਾ ਡੂੰਘਾ ਜੀ। ਅੰਮੀ, ਤੂੰ ਤੇ ਵਿੱਚ ਹੀ ਲੁਕ ਜਾਣਾ। ਭਰ ਗਿਆ, ਕਰਦੇ ਇਹਨੂੰ ਕੱਦੂ ਆਪਾਂ ਹੁਣ। ਜੀਰੀ ਜੀਰੀ ਕਰ ਦੇਣੀ, ਹਰਾ ਹੀ ਹਰਾ। ਉਹਨੂੰ ਖਾਦ ਵਾਲਾ ਲੱਭਦੇ ਹੁਣ, ਬੰਦਿਆਂ ਨੂੰ ਕਹਿੰਦੇ ਖਾਦ ਪਾਓ ਮਗਰੇ। ਹਾਂ, ਘੋਰ ਪੈ ਗਿਆ ਓਏ। ਚੈੱਕ ਕਰੋ, ਇਹਨੂੰ ਬਹਾਇਆ ਏ, ਮੈਂ ਕਿਹਾ ਫੇਰ ਮਿੱਟੀ ਖਲੋਣੀ ਆ। ਓਨਾ ਓਨਾ ਪਾਣੀ ਐਮੀ ਜਿੰਨਾ, ਐਮੀ ਨਾ <laughs> ਇੰਨਾ ਇੰਨਾ ਪਾਣੀ ਚ ਇੱਥੇ। ਉਹਨੂੰ ਮੈਂ ਉੱਥੇ ਬਹਾਇਆ ਵੀ ਫੇਰ ਮਿੱਟੀ ਪੂਰੀ ਪੈਣੀ। ਚਲੋ ਹੁਣ ਮਿੱਟੀ ਸੁੱਟਦੇ ਆ ਉੱਥੇ। ਹਾਂਜੀ, ਲੱਗ ਪਏ ਕੱਦੂ ਕਰਨ ਬਾਬੇ ਦੀ ਕਿਰਪਾ ਨਾਲ। ਇੱਕ ਵਾਰ ਜਵਾਕ ਹੀ ਵੱਟ ਵੁੱਟ ਕੱਢੀ ਜਾਂਦਾ, ਛੁੱਟੀਆਂ ਕਾਹਦੀਆਂ ਪਈਆਂ ਇਹਨਾਂ ਨੂੰ। ਆਹ ਜਿਹੜੀ ਪੈਲੀ ਆ ਆਪਣੀ ਕੱਦੂ ਵਾਲੀ, ਇਹ 2.5 ਕੁ ਫੁੱਟ ਉੱਚੀ ਹੋਣੀ ਆ ਨਾ ਮੱਕੀ। ਇਹ ਮੱਕੀ ਵਾਲੀ ਨਾ 2.5 ਕੁ ਫੁੱਟ ਉੱਚੀ ਪੈਲੀ। ਨਹੀਂ ਤਾਂ ਟਰੈਕਟਰ ਦੀ ਛਤੜੀ ਨਹੀਂ ਆਪਣੇ ਦੀ ਦਿਖਣੀ ਜੇ ਉਹਦੇ ਬਰਾਬਰ ਹੋਵੇ। ਪੈਲੀ ਉਹਦੇ ਬਰਾਬਰ ਹੋਵੇ ਤੇ ਟਰੈਕਟਰ ਦੀ ਛਤੜੀ ਨਾ ਦਿਖੇ। ਇੱਧਰ ਦੇਖੋ ਚਿੱਲ ਮੁੜ ਕੀ ਕਰਨ ਦੇ ਜੇ। ਇੱਥੇ ਪਿਆ ਸੀ ਘੋਰ ਨਿੱਕਾ ਜਿਹਾ, ਨਿਆਣੇ ਚਿੱਲ ਮੁੜ ਕਰਨ ਦੇ ਘੋਰ ਚ। ਐਵੇਂ ਕਿੰਨਾ ਕਿੰਨਾ ਪਾਣੀ ਆ? ਆਪ ਲਾਉਨੇ ਫੇਰਾ ਇੱਥੇ ਨਾਲ ਨਾਲ ਹੱਲਾਂ ਦਾ ਪੂਰੀਆਂ ਸੁੱਟ ਕੇ, ਜਿਹੜਾ ਘੋਰ ਘਾਰ ਨਾ ਕੋਈ ਪਵੇ। ਖਲਾਰ ਪਰੇ ਹੋ। ਲੱਗੇ ਆਪਾਂ ਟਰੈਕਟਰ ਚਲਾਉਣ। ਆ ਬੜੇ ਚਲਾਈਏ। ਚਲੋ ਚੱਲ ਕਰਮਾਂ ਵਾਲਿਆ, ਦੋਵੇਂ ਲੀਵਰ ਥੱਲੇ।
ਹਾਂਜੀ, ਮੈਂ ਕੱਦੂ ਕਰਨ ਲੱਗਾ ਤੇ ਪਰ ਮੈਨੂੰ ਕੰਮ ਜਿਹਾ ਪੈ ਗਿਆ, ਉਹ ਨਾਲ ਦੇ ਨੂੰ ਆਖਿਆ ਤੂੰ ਕਰ ਦੇ, ਹੁਣ ਉਹ ਕਰਨ ਲੱਗਾ। ਤੇ ਮੈਂ ਚੱਲਿਆ ਮਾੜਾ ਫਿਰੋਜ਼ਪੁਰ ਤੱਕ, ਥੋੜ੍ਹਾ ਜਿਹਾ ਕੰਮ ਜਿਹਾ ਸੀ। ਤੇ ਬਾਕੀ ਸ਼ਾਮਾਂ ਨੂੰ ਵੀਡੀਓ ਬਣਾਉਂਦੇ ਆ। ਚੱਲਣ ਡੀਆਂ ਮੋਟਰਾਂ। ਅੱਜ ਦੀ ਦਿਹਾੜੀ ਤੜਕੇ ਬੱਤੀ ਆਉਣੀ, ਕੱਲ੍ਹ ਤੋਂ ਫਿਰ 12 ਵਜੇ। ਅੱਜ 4 ਵਜੇ ਆਈ, 2 ਦਿਨ ਚੱਲਦੀ ਤੜਕੇ, 2 ਦਿਨ ਲੇਟ। ਤੇ ਆਪਾਂ ਮੋਟਾ ਵੀ ਹੋ ਸਕਿਆ ਛੇਤੀ ਸ਼ੁਰੂ ਕਰ ਦੇਣਾ। ਪਾਰਟੀ ਤਗੜੀ ਆ ਤੇ ਆਪਾਂ ਲਾ ਕੇ ਇੱਥੇ ਸਾਹ ਲੈਣਾ। ਡੱਗਾਂ ਵਾਲਾ ਫਿਰ ਲਾਵਾਂਗੇ, ਪਹਿਲਾਂ ਇੱਥੇ ਨਿਬੇੜ ਦੇਣਾ। ਸਿਰਫ ਇੱਥੇ ਮੱਕੀ ਵਾਲਾ ਹੀ ਰਹਿ ਜਾਣਾ ਜੇ ਰਹਿ ਗਿਆ ਤੇ। ਮੱਕੀ ਇੱਥੇ ਸਾਰਾ ਹੀ ਲਾ ਦੇਣਾ ਝੋਨਾ ਬਸ ਇੱਕ ਅੱਧੇ ਦਿਨ 'ਚ ਹੀ। ਪਾਰਟੀ ਤਗੜੀ ਆ, 2, 2.5, 2.5, 3 ਕਿੱਲੇ ਲਾ ਦਿੰਦੀ ਦਿਹਾੜੀ 'ਚ ਝੋਨਾ। ਹਾਂਜੀ, ਇੱਕ ਹੋਰ ਨਵਾਂ ਕੰਮ ਬਣ ਗਿਆ, ਟਾਇਰ ਪੈਂਚਰ ਹੋ ਗਿਆ ਆਪਣੇ ਮਿੰਦਰੇ ਦਾ। ਹੁਣ ਫਿਰ ਸਹਿਜ, ਹੁਣ ਕਿਆ ਕੀਆ ਜਾਏ ਇਸਕਾ? ਹੁਣ ਇਹਨੂੰ ਲਾ ਜੈਕ ਫਿਰ, ਲਾ ਥੱਲੇ ਫਿਰ, ਪਿੱਛੋਂ ਦੀ ਲਾ ਪੁੱਤ ਜੈਕ। ਇਹਨੂੰ ਹੁਣ ਜੈਕ ਲਾ ਕੇ ਤੇ ਖੋਲ੍ਹਦੇ ਆ। ਦੂਜਾ ਸਵਰਾਜ ਕਿਰਾਏ ਤੇ ਗਿਆ, ਨਹੀਂ ਸਹੀ ਆਪਾਂ ਸੁਹਾਗਾ ਉਹਦੇ ਨਾਲ ਮਾਰ ਲੈਣਾ ਸੀ ਨਾ। ਸੁਹਾਗਾ ਰਹਿ ਗਿਆ ਸਾਡਾ ਵੱਜਣ ਵਾਲਾ, ਹਲਾਂ ਵੱਜ ਗਈਆਂ ਕੱਦੂ 'ਚ। ਜੈਕ ਇਹਦੇ ਥੱਲੇ ਲਾ ਨਾ ਹਿੱਸੇ ਜਿਹੇ ਦੇ। ਕਿਉਂ ਨਹੀਂ ਲੱਗਣਾ ਪਤਾ? ਬੈਠਾ ਤੇ ਫਿਰ ਕੀ ਆ। ਕਿੱਥੇ ਲਾਉਣ ਲੱਗਾ? ਹਾਂ ਵੇ ਨਾ, ਇੱਥੇ ਲਾ ਦੇ ਨਾ, ਹੁੱਕ ਥੱਲੇ ਲਾ ਦੇ। ਨਹੀਂ ਨਹੀਂ, ਇੱਧਰ ਦੇ ਥੋੜ੍ਹਾ।
ਉਹਦੇ ਥੱਲੇ ਲੱਗਣਾ ਹੀ ਨਹੀਂ।
ਸੈਂਟਰ 'ਚ ਉੱਡ ਜਾਣਾ।
ਉਹਦੇ ਥੱਲੇ ਨਹੀਂ।
ਥੱਲੇ ਲਾ ਉਹਦੇ ਹਿੱਸੇ ਦੇ। ਨਹੀਂ ਵੜਦਾ ਥੱਲੇ। ਵਾਰ ਸੀ।
ਆ ਉਹਦੇ ਕਿਨਾਰੀ ਜਿਹੀ ਤੇ ਲਾ ਦੇ ਆ ਹੋਵੇ।
ਪੱਧਰਾ ਲਾਇਓ ਫਿਰ, ਮੈਂ ਭੱਜ ਕੇ ਜੇ ਪਾਣੀ ਲਾਵਾਂ।
ਕਿਹਨੂੰ ਪਾਣੀ ਲਾਉਣਾ ਏ? ਕੱਢ ਮਾੜਾ ਬਾਹਰ, ਇਹਦੇ ਥੱਲੇ ਕੋਈ ਰੱਖ ਲਈਏ, ਬੜਾ ਟਾਇਰ ਚੁੱਕਣਾ ਪੈਣਾ ਸੀ। ਫੇਰ ਜਾ ਕੇ ਸੂਤਰ ਆਉਣਾ ਇੱਕ ਕੋਲ ਦੀ ਕੱਢ ਹਵਾ। ਇਹਨੇ ਭੈਣ ਚੋਦ ਨੇ ਥੱਲੇ ਨਹੀਂ ਆਉਣਾ ਤੇ ਆਹ ਤੁਹਾਡੀ ਭੈਣ। ਚੱਲ। ਬਾਹਰ ਹੁਣ ਇਹਨੇ ਪੇਚਕਸ ਹੈਗਾ, ਦੇਖਾ ਜਾ। ਲੈ ਵੀ 5 ਮਿੰਟ ਲਾਏ ਟਾਇਰ ਲਾਉਣ ਤੇ ਆਪਾਂ। ਮਸ਼ੀਨ ਤੇ ਏਡੇ ਏਡੇ ਵੱਡੇ ਟਾਇਰ ਲਾਹ ਛੱਡੀ ਦੀ ਹੈਗੀ ਆ। ਸੰਦ ਆਪਣੇ ਕੋਲ ਹਰ ਇੱਕ ਹੈਗਾ। ਤੇ 5 ਮਿੰਟ ਲਾਏ ਆਪਾਂ ਟਾਇਰ ਲਾਉਣ ਤੇ। ਚੈੱਕ ਕਰੋ ਜੈਕ ਗੁੜਕਾ। ਹੁਣ ਗਿਆ ਵੀਰ ਰੇਹੜੀ ਦਾ ਪਤਾ ਕਰਨ, ਉੱਤੇ ਲੈ ਜਾਂਦੇ, ਟਰੈਕਟਰ ਕਰਨੀ ਆ। ਸੁਹਾਗਾ ਵੱਜਣ ਵਾਲਾ। ਚਲੋ ਸੁਹਾਗਾ ਤੇ ਪੈਂਚਰ ਤੇ ਕਿੰਨਾ ਕੁ ਟਾਈਮ ਲੱਗਣਾ। ਸਾਹਿਬ, ਮੋਟਰਸਾਈਕਲ ਦੇ ਵਿੱਚ ਰੱਖ ਕੇ ਲੈ ਜਾਈਏ ਟਾਇਰ ਮੋਟਰਸਾਈਕਲ ਤੇ? ਮੇਰਾ ਵੀਰ ਕਮੈਂਟ ਕਰਕੇ ਦੱਸਿਓ ਵੀ ਮੋਟਰਸਾਈਕਲ ਦੇ ਵਿੱਚ ਟਾਇਰ ਰੱਖ ਕੇ ਚੱਲ ਜੂਗਾ ਕਿ ਨਹੀਂ।
ਜਾਣਾ ਚਾਹੀਦਾ ਉਹਦਾ। ਲਾ تا کہ نہیں؟ ਅਸਲ ਆਪਾਂ ਮਸ਼ੀਨਾਂ ਦਾ ਲਾਹੁਣ ਗਿੱਝੇ ਨਾ, ਹਨਾ ਸਹਿਜ, ਤਾਂ ਹੀ ਮਿੰਟ ਲਾਈਦਾ।
ਜੇ ਹੁਣ ਧੋਣਾ ਟਾਇਰ ਲਾਹ ਕੇ ਧੋਵਾਂਗੇ।
ਆਂਹਦਾ ਟਾਇਰ ਲਾਹ ਕੇ ਧੋਵਾਂਗੇ, ਗਾਰਾ ਕੱਢਾਂਗੇ। ਚਲੋ, ਇਹ ਵੀ ਸਹੀ ਹੈ। ਹਾਲ ਵੇਖੋ ਤੁਸੀਂ ਸਾਡੇ ਭੂਮੀ ਪੁੱਤਰ ਦਾ। ਭੂਮੀ ਪੁੱਤਰ। ਸਾਡੇ ਬੰਦੇ ਦੇ ਕੰਮ ਲੋਡਰ ਹੀ ਲਿਆਂਦਾ ਏ ਟਾਇਰ ਮਹਿੰਦਰੇ ਦਾ ਖੜਨ ਲਈ। ਸਾਡੇ ਨਿਆਣੇ ਨੂੰ ਚਾਅ ਹੀ ਚੜ੍ਹ ਗਿਆ ਲੋਡਰ ਦਾ ਤੇ। ਇਹਦੇ ਵਿੱਚ ਆਏ ਨਾ ਬੜਾ ਵਧੀਆ ਟਾਇਰ। ਸਹਿਜ, ਇਹ 'ਚ ਟਾਇਰ ਰੱਖੀਏ ਪੁੱਤ। ਘਰ ਪੂਰ ਲੈ ਹੁਣ ਟਾਇਰ ਆਂਹਦੇ ਰੱਖ ਕੇ ਲੈ ਜਾਈਏ ਉੱਤੇ। ਨਜ਼ਾਰਾ। ਕੰਜਰ ਵੇ ਕੀ ਕਰਦੇ। ਸਟਾਕ ਬਹੁਤ ਘੱਟ ਇਹਦੀ। ਐਦਾਂ ਜਿੱਦਾਂ ਬੰਦ ਹੋ ਜਾਂਦਾ ਹੁੰਦਾ। ਇਹ ਚ ਇੰਜਣ ਹੀ ਟੋਕੇ ਵਾਲਾ ਤੇ। ਆਹ ਵੇਖ ਲਓ ਇਹਦਾ ਪਾਵਰ ਸਟੀਅਰਿੰਗ ਜੇ। ਤੇ ਤੁਹਾਨੂੰ ਇੱਕ ਚੀਜ਼ ਵਿਖਾਉਣਾ, ਜਿੱਦਾਂ ਹੁਣ ਪਾਵਰ ਨਹੀਂ ਕਰਦੇ, ਆਹ ਇਹਦਾ ਆਰਮੀ ਡੋਲ ਜਿਹੜਾ ਇਹ ਗੱਡੀਆਂ ਵਾਲਾ ਲਾ ਦਿੰਦੇ ਆ। ਪਾਵਰ ਸਟੀਅਰਿੰਗ ਆ, ਬਾਕੀ ਰਾਡ ਰੂਡ ਉਹੀ ਆ, ਵੇਖ ਲਓ।
ਸੀਟੀ ਮਾਰਦਾ ਜੇ।
ਟਰਬੋ ਲੱਗੀ ਆ? 61 ਨੰਬਰ ਹੈ? 61 ਨੰਬਰ ਟਰਬੋ ਲੱਗੀ ਨਿਆਣਿਆਂ ਦੇ।
ਇਹਨੇ ਆਪਣੇ ਆਪ ਨੂੰ ਤਾਂ ਸੰਭਾਲਦਾ ਆ ਨੇ।
ਹਾਂਜੀ, ਆਪਾਂ ਲੱਗੇ ਦਵਾਈ ਪਾਉਣ ਮਜੈਟੀ, ਪਹਿਲਾਂ ਮਜੈਟੀ ਕਹੀਦਾ ਸੀ। ਤੇ ਦੋਵਾਂ ਬੋਤਲਾਂ 'ਚ ਪਾ ਲਈ ਆ। ਆਹ ਮੇਰੇ ਵੀਰਾਂ ਸਾਰਿਆਂ ਨੂੰ ਪਤਾ ਵੀ ਆਹ ਬੋਤਲ ਕਿਹੜੀ ਦਵਾਈ ਨਾਲ ਮਿਲਦੀ ਹੈ। ਇਹ ਪੈਂਦੀ ਮੈਂ ਸਾਂ 600 ਗ੍ਰਾਮ ਖਰੇ 700 ਗ੍ਰਾਮ ਕਿੱਲੇ ਦੀ ਪੈਂਦੀ ਹੈ। ਮੇਰੇ ਹਿਸਾਬ ਨਾਲ ਹਰ ਇੱਕ ਨੂੰ ਪਤਾ ਵੀ ਇਹ ਕਿਹੜੀ ਦਵਾਈ ਨਾਲ ਬੋਤਲ ਮਿਲਦੀ ਹੈ। ਤੇ ਆਪਾਂ ਲੱਗੀ ਝੋਨਾ ਮਾਰਦਾ ਕਿ ਨਹੀਂ ਹਰਿਆਲੀ ਪੂਰੀ। ਆਹ ਵੇਖ ਲਓ, ਆਪਾਂ ਝਿੱਗ ਇੱਕ ਵਾਰੀ ਬਹਾ ਦਈ ਦੀ ਪੂਰੀ ਥੱਲੇ। ਚੈੱਕ ਕਰੋ ਇੱਧਰ। ਤੇ ਬਾਅਦ ਚ ਆਪਾਂ ਹੁਣ ਸਵੇਰੇ ਛੱਡਣਾ ਆਪਾਂ ਇਹ 'ਚ ਪਾਣੀ। ਤੁਹਾਡੇ ਕੋਈ ਕੀ ਲਿਆ ਵਾ, ਤੁਸੀਂ ਰੌਲਾ ਪਾਉਂਦੀਆਂ ਜੇ ਛੱਡਣਾ। ਤੇ ਚਾਹ ਲੱਗੇ ਦਵਾਈ ਪਾਉਣ, ਦਵਾਈ। ਫਿਰ ਆਪਾਂ ਉਹ ਪਰਲੇ 'ਚ ਵੀ ਪਾਤੀ ਹੈ, ਮਗਰੇ ਖਾਦ ਸ਼ੁਰੂ ਕਰ ਦੇਣੀ ਆਪਾਂ। ਠੀਕ ਹੈ ਜੀ। ਹਾਂਜੀ, ਆਪਾਂ ਆਏ ਇੱਥੇ ਕਿਰਾਇਆ ਮਾਰਨ ਥੱਲੇ। ਤੇ ਆ ਦੂਜੇ ਕਿਰਾਏ ਨਾਲ ਇੱਥੇ ਟਰਾਲੀਆਂ, ਇੱਥੇ ਮਾਰਿਆ ਹੀ ਕਿਰਾਇਆ ਪਹਿਲਾਂ ਆਪਾਂ, ਤੇ ਉਹ ਦੂਜੀਆਂ ਟਰਾਲੀਆਂ ਲੰਘ ਗਈਆਂ ਸੀ ਮਿੱਟੀ ਵਾਲੀਆਂ, ਉਹਨਾਂ ਵਿੰਗਾ ਟੇਢਾ ਕਰਤਾ। ਤੇ ਉਹ ਵੇ ਹੁਣ ਆ ਕੰਪਿਊਟਰ ਕਿਰਾਇਆ ਆਪਾਂ ਸੱਦਿਆ, ਨਾਲੇ ਕੰਪਿਊਟਰ ਕਿਰਾਇਆ ਮਾਰ ਦੇਣਾ ਆਪਾਂ। ਤੇ ਹਾਂਜੀ, ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦਾ ਕਿਰਾਏ ਦਾ ਵਧੀਆ। ਇਹ ਹੁਣ ਪੁੱਠਾ ਕਿਰਾਇਆ ਪਾਉਣ ਲੱਗੇ ਆ, ਵੱਟ ਬੰਨ੍ਹਣੀ। ਜ਼ਿਆਦਾ ਕਹੀਆਂ ਵਾਲਾ ਕੰਮ ਹੀ ਟਰੈਕਟਰਾਂ ਕੋਲ ਲਈਦਾ। ਵੇਖਿਓ ਹੁਣ ਵੱਟ ਵੱਜਣੀ ਨਾਲ।
ਭਰਾ, ਤੂੰ ਕਹਿ ਪਾ ਤੂੰ ਡਿੱਗਦਾ।
ਜੇ ਆਪਾਂ ਫੋਰ ਵੀਲਰ ਚਲਾ ਕੇ ਵੇਖਦੇ 855, ਇਹ ਲਿਆਉਣ ਦਾ ਇਰਾਦਾ 5620 ਲਿਆਉਣਾ ਸੀ, ਪਰ ਨਾਲ ਦਾ ਨਹੀਂ ਮੰਨਿਆ। ਹੁਣ 855 4 ਬਾਈ ਲਿਆਉਣਾ। ਮੈਂ ਚਲਾ ਕੇ ਡੈਮੋ ਚੈੱਕ ਕਰਨ ਦਿਆਂ 13 ਹਲਾਂ ਦੇ। ਕਿੱਦਾਂ? 4x2 ਆ ਇਹ ਸਾਡਾ। ਆਹ 4 ਬਾਈ ਲਾਇਆ ਆਪਾਂ, ਮੰਗਾ ਵੀ ਆਇਆ, ਹਲਾਂ ਤੇ ਚੱਲਣ ਦਿਆ। ਤੇ ਉਹ ਮਹਿੰਦਰਾ ਜਿਹੜਾ ਆਪਣਾ ਬੈਕ ਕਰਾਏ ਤੇ ਚੱਲਣ ਦਿਆ। ਸਵਰਾਜ ਕਾਹਤੇ ਚੱਲਣ ਦਿਆ ਆਪਣਾ? ਆ ਕੀ ਆਂਦਾ ਪੁੱਛੀਂ ਇਹਨੂੰ। ਜਾਣ ਦੇ ਬਈ, ਜਾਣ ਦੇ।